ਜੀ, ਕੀ ਹਾਲ ਚਾਲ ਹੈ? ਅੱਜ ਦੇ ਇਸ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਕੋਈ ਖਾਸ ਦਿਨ ਹੈ ਤੇ ਉਸ ਖਾਸ ਦਿਨ ਵਾਸਤੇ ਅਸੀਂ ਚੱਲੇ ਹਾਂ ਕਿਸੇ ਖਾਸ ਜਗ੍ਹਾ ਤੇ। ਤੇ ਆਜੋ ਨਾਲ ਨਾਲ ਦੱਸਦੇ ਹਾਂ, ਤੁਹਾਨੂੰ ਵੀ ਲੈ ਕੇ ਚੱਲਦੇ ਹਾਂ।
ਤੇ ਅਸੀਂ ਚੱਲ ਪਏ ਸੀਗੇ ਘਰ ਤੋਂ। ਜਿਵੇਂ ਕਿ ਤੁਹਾਨੂੰ ਥੰਬਨੇਲ ਤੋਂ ਸਭ ਨੂੰ ਪਤਾ ਲੱਗ ਹੀ ਗਿਆ ਸੀਗਾ, ਅਸੀਂ ਗਏ ਸੀ ਅੰਮ੍ਰਿਤਸਰ ਗੋਲਡਨ ਟੈਂਪਲ ਮੱਥਾ ਟੇਕਣ ਲਈ। ਤੇ ਅੱਜ ਸੀਗਾ ਮੇਰਾ ਜਨਮ ਦਿਨ ਤੇ ਇਹ ਇੱਕ ਬਹਾਨਾ ਹੋ ਜਾਂਦਾ, ਚਲੋ ਨਾਲੇ ਗੁਰਦੁਆਰਾ ਸਾਹਿਬ ਦਰਸ਼ਨ ਕਰ ਆਉਂਦੇ ਹਾਂ ਤੇ ਨਾਲੇ ਬੱਚਿਆਂ ਦੀ ਥੋੜ੍ਹੀ ਸ਼ੋਪਿੰਗ ਕਰਨ ਵਾਲੀ ਸੀ। ਤੇ ਇਹਨਾਂ ਨੇ ਵੱਡੀ ਬੇਟੀ ਨੂੰ ਨਾ ਕਾਫੀ ਦੇਰ ਤੋਂ ਉਹਦੇ ਪਾਪਾ ਨੇ ਲਾਰਾ ਲਗਾਇਆ ਸੀਗਾ ਕਿ ਤੂੰ ਐਗਜ਼ਾਮ ਦੇ, ਤੇਰਾ ਵਧੀਆ ਰਿਜ਼ਲਟ ਆਏਗਾ ਤੇ ਫਿਰ ਤੈਨੂੰ ਮੈਂ ਲੈ ਜਾਵਾਂਗਾ ਘੁਮਾਉਣ। ਉਹਨੂੰ ਹੁੰਦਾ ਹੈ ਕਿ ਮੇਨ ਉਹਨੇ ਅੰਮ੍ਰਿਤਸਰ ਉੱਥੇ ਮਾਲ 'ਚ ਜਾ ਕੇ ਤੇ ਘੁੰਮਣਾ ਫਿਰਨਾ ਹੁੰਦਾ। ਤੇ ਇੱਥੇ ਅਸੀਂ ਗੁਰਦੁਆਰਾ ਸਾਹਿਬ ਦੀ ਪਾਰਕਿੰਗ 'ਚ ਲਾਈ ਕਾਰ ਤੇ ਫਿਰ ਚੱਲ ਗਏ ਦਰਸ਼ਨ ਕਰਨ ਵਾਸਤੇ। ਅੰਮ੍ਰਿਤਸਰ ਆਈਏ ਤੇ ਫਿਰ ਮੇਨ ਪਹਿਲਾਂ ਇਹੀ ਹੁੰਦਾ ਕਿ ਪਹਿਲਾਂ ਗੁਰਦੁਆਰਾ ਸਾਹਿਬ ਦਰਸ਼ਨ ਕਰ ਲਈਏ, ਬਾਕੀ ਦੇ ਕੰਮ ਜਿਹੜੇ ਉਹ ਬਾਅਦ 'ਚੋਂ ਹੋ ਜਾਣਗੇ। ਤੇ ਸੰਗਤ ਕਾਫੀ ਸੀ। ਨੋਰਮਲ ਜਿੱਦਾਂ ਪਹਿਲਾਂ ਬਹੁਤ ਜ਼ਿਆਦਾ ਛੁੱਟੀਆਂ ਦੇ ਦਿਨਾਂ 'ਚ ਜਾਂ ਉਵੇਂ ਸੰਗਤ ਦਾ ਰਸ਼ ਹੁੰਦਾ, ਓਨਾ ਨਹੀਂ ਸੀਗਾ, ਪਰ ਕਾਫੀ ਸੰਗਤ ਸੀ। ਤੇ ਦਰਸ਼ਨ ਦੀਦਾਰੇ ਕੀਤੇ ਤੇ ਇੱਥੇ ਆ ਗੁਰੂ ਘਰ ਦੇ ਸਰੋਵਰ ਦੇ ਵਿੱਚ ਮੱਛੀ ਸੀਗੇ, ਜਿਨ੍ਹਾਂ ਨੂੰ ਬੱਚੇ ਬੜੇ ਖੁਸ਼, ਥੋੜ੍ਹੀ ਦੇਰ ਉਹ ਦੇਖਿਆ ਉਹਨਾਂ ਨੇ। ਫਿਰ ਅਸੀਂ ਅਕਾਲ ਤਖਤ ਸਾਹਿਬ ਬੈਠ, ਇੱਥੇ ਬਹੁਤ ਸ਼ਾਂਤੀ ਹੁੰਦੀ ਹੈ ਤੇ ਬੈਠਣ ਦਾ ਮਜ਼ਾ ਵੀ ਬਹੁਤ ਆਉਂਦਾ। ਫਿਰ ਬੈਠੇ ਅਸੀਂ ਘੰਟਾ ਡੇਢ ਘੰਟਾ ਉੱਥੇ ਬੈਠੇ ਤੇ ਉਸ ਤੋਂ ਬਾਅਦ ਫਿਰ ਬੱਚਿਆਂ ਨੂੰ ਨਾਲ ਲੈ ਕੇ ਤੇ ਪਹੁੰਚ ਗਏ ਸੀਗੇ। ਇਹਨਾਂ ਨੇ ਪਹਿਲਾਂ ਜੋੜੇ ਵਗੈਰਾ ਜਿਹੜੇ ਸੀਗੇ ਉਹ ਲਏ ਤੇ ਫਿਰ ਮੇਨ ਉਹਨਾਂ ਨੂੰ ਸੀਗਾ ਆਪਾਂ ਮਾਲ ਜਾਣਾ ਜਾਣਾ। ਬੱਚੇ ਉਹਨਾਂ ਨੂੰ ਅਜੇ ਇੰਨਾ ਨਹੀਂ ਪਤਾ ਤੇ ਉਹ ਗੁਰਦੁਆਰੇ ਸਾਹਿਬ ਵੀ ਉਹਨਾਂ ਨਹੀਂ ਸੀਗਾ, ਆਪਾਂ ਤੁਸੀਂ ਕਿਹਾ। ਤੇ ਆ ਗਏ ਅਸੀਂ ਮਾਲ ਆਫ ਅੰਮ੍ਰਿਤਸਰ ਤੇ ਇੱਥੇ ਉੱਪਰ ਜਿਹੜਾ ਉਹਦਾ ਟੋਪ 'ਤੇ ਆ, ਉੱਥੇ ਟਾਈਮ ਜ਼ੋਨ ਹੈ ਨਾ ਗੇਮਿੰਗ ਵਾਲਾ। ਵੱਡੀ ਬੇਟੀ ਨੂੰ ਉਹਦੀ ਜ਼ਿਆਦਾ ਖਿੱਚ ਹੁੰਦੀ ਹੈ। ਇੱਕ ਦੋ ਵਾਰੀ ਪਹਿਲਾਂ ਆਈ ਸੀਗੀ, ਉੱਥੇ ਗੇਮ ਵਗੈਰਾ ਖੇਡੀ। ਉੱਥੋਂ ਗੇਮ ਜ਼ਿਆਦਾ ਤਾਂ ਨਹੀਂ ਪਤਾ ਉਹਦੇ ਅਕੋਰਡਿੰਗ ਛੋਟੇ ਬੱਚਿਆਂ ਦੀ, ਪਰ ਇੱਕ ਦੋ ਗੇਮ ਖੇਡ ਲੈਂਦੀ ਆ। ਤੇ ਛੋਟੀ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਆ, ਕੋਈ ਨੌਲੇਜ ਨਹੀਂ ਆ। ਉਹਨੂੰ ਬਸ ਇਹ ਸੀਗਾ ਕਿ ਮੈਂ ਉੱਥੇ ਭੱਜਣਾ, ਮੈਂ ਮਾਲ 'ਚ ਘੁੰਮਣਾ। ਇੱਥੇ ਦੋਨੋਂ ਸਪੀਡ ਨਾਲ ਪਾਪਾ ਦੇ ਨਾਲ ਚਲੀਆਂ ਜਾਂਦੀਆਂ, ਭੱਜੀਆਂ ਜਾਂਦੀਆਂ ਤੇ ਗੁਰਦੁਆਰਾ ਸਾਹਿਬ ਧੱਕੇ ਨਾਲ ਤੋਰਨਾ ਪੈਣ ਡਿਆ ਸੀ। ਉੱਥੇ ਇਹਨਾਂ ਨੂੰ ਗਰਮੀ ਵੀ ਲੱਗ ਰਹੀ। ਤੇ ਇੱਥੇ ਆ ਕੇ ਸਭ ਤੋਂ ਪਹਿਲਾਂ ਇਹਨਾਂ ਨੂੰ ਹੁੰਦਾ ਕਿ ਆਹ ਵਾਲੀ ਟ੍ਰੇਨ ਦੇ ਵਿੱਚ ਬੈਠਣਾ। ਤੇ ਛੋਟੀ ਪਹਿਲਾਂ ਤਾਂ ਨਹੀਂ ਇਹਨੂੰ ਬਿਠਾਈਦਾ ਸੀ, ਉਦੋਂ ਇਹ ਛੋਟੀ ਸੀਗੀ, ਪਰ ਹੁਣ ਬੈਠ ਜਾਂਦੀ ਉਹਦੇ ਨਾਲ। ਉਹ ਭਾਜੀ ਵੈਸੇ ਕਹਿ ਰਹੇ ਸੀਗੇ ਕਿ ਜਿੱਦਾਂ ਮਦਰ ਜਾਂ ਫਾਦਰ 'ਚੋਂ ਇੱਕ ਜਣਾ ਤੁਸੀਂ ਬੈਠ ਸਕਦੇ ਹੋ ਕਿ ਛੋਟਾ ਬੱਚਾ। ਤੇ ਮੈਂ ਕਿਹਾ ਕਿ ਨਹੀਂ, ਉਹ ਹੈਂਡਲ ਕਰ ਲਏਗੀ ਆਪੇ ਵੱਡੀ ਬੇਟੀ। ਤੇ ਫਿਰ ਉੱਥੋਂ ਘੁੰਮ ਫਿਰ ਕੇ ਤੇ ਫਿਰ ਉੱਪਰ ਵਾਲੇ ਟਾਈਮ ਜ਼ੋਨ 'ਚ ਆ ਗਈਆਂ। ਉੱਥੇ ਆ ਕੇ ਤੇ ਥੋੜ੍ਹਾ ਉੱਥੇ ਖੇਡਿਆ। ਇਹਨੂੰ ਭੈਣ ਜੀ ਨੂੰ ਕੁਛ ਨਹੀਂ ਪਤਾ ਕਿਸੇ ਚੀਜ਼ ਬਾਰੇ, ਬਸ ਇਹਨੂੰ ਇਹ ਹੈ ਇੱਥੋਂ ਉੱਤਰ ਕੇ ਤੇ ਮੈਂ ਜੀਪ 'ਚ ਬਹਿ ਜਾਂ, ਮੈਂ ਕਾਰ 'ਚ ਬਹਿ ਜਾਂ, ਇੱਥੇ ਹੈਲੀਕਾਪਟਰ ਆ, ਮੈਂ ਇਹਦੇ 'ਚ ਬਹਿ ਜਾਂ, ਬਸ ਉਹਨਾਂ ਦੇ ਸਟੀਅਰਿੰਗ ਘੁਮਾਈ ਜਾਵਾਂ, ਕਦੇ ਕੁਛ ਕਦੇ ਕੁਛ। ਉਹਦਾ ਆਪਣਾ ਇੰਜੋਏ ਹੋ ਰਿਹਾ ਸੀਗਾ। ਤੇ ਮੈਂ ਵੀ ਸੋਚਿਆ ਕਿ ਚਲੋ ਜਿੱਦਾਂ ਵੀ ਖੁਸ਼ ਰਹਿੰਦੀ ਆ, ਖੁਸ਼ ਰਵੇ। ਤੇ ਇੱਧਰ ਵੀ ਜਾਂਦੀ ਸੀ, ਪਿੱਛੇ ਪਿੱਛੇ ਧਿਆਨ ਰੱਖਣਾ ਪੈਂਦਾ ਕਿਉਂਕਿ ਬੜੀ ਸਪੀਡ ਦੇ ਨਾਲ ਚੱਲਦੀ ਤੇ ਮੈਨੂੰ ਸੀ ਕਿਤੇ ਐਵੇਂ ਡਿੱਗ ਕਿਤੇ ਨਾਲ ਤੇ ਖੁਸ਼ ਸੀ ਦੋਨੋਂ, ਬਹੁਤ ਇੰਜੋਏ ਕਰਦੀਆਂ ਪਈਆਂ ਸੀ। ਬੱਚੇ ਖੁਸ਼ ਸੀ ਤੇ ਆਪਾਂ ਵੀ ਖੁਸ਼। ਤੇ ਇੱਦਾਂ ਹੀ ਫਿਰ ਹੁੰਦਾ ਆਪਣੇ birthday 'ਤੇ, ਹੋਰ ਕੁਛ ਨਹੀਂ ਹੁੰਦਾ, ਬਸ ਇਹ ਹੁੰਦਾ ਕਿ ਇਹ ਇੰਜੋਏ ਕਰ ਲੈਣ, ਕਿਉਂਕਿ ਹੁਣ ਇਹ ਵਾਲਾ ਟਾਈਮ ਪੀਰੀਅਡ ਹੀ ਆਪਣਾ ਉਹ ਵਾਲਾ ਆ ਗਿਆ। ਜੇ ਬੱਚੇ ਨੇ ਤਾਂ ਆਪਾਂ ਖੁਸ਼ ਹਾਂ। ਤੇ ਬਸ ਸਟੇਰਿੰਗ ਸਟੂਰਿੰਗ ਘੁਮਾ ਕੇ, ਇੱਧਰੋਂ ਉਤਰ ਕੇ ਉਹ ਕਾਰ 'ਚ ਬਹਿ ਕੇ, ਆਹ ਕਾਰ 'ਚ ਬਹਿ ਕੇ ਅਸੀਂ ਥੱਕ ਗਏ ਸੀ। ਮੈਂ ਥੱਕ ਗਈ, ਮੰਮਾ ਥੱਕ ਗਈ, ਇਹ ਥੱਕ ਗਏ ਸੀਗੇ, ਪਰ ਇਹ ਦੋਨੋਂ ਨਹੀਂ ਥੱਕੀਆਂ। ਇਹਨਾਂ ਨੂੰ ਬਸ ਇਹੀ ਹੈ ਜੇ ਹੋਰ ਖੇਡਣਾ, ਹੋਰ ਖੇਡਣਾ। ਮੈਂ ਇਹਨਾਂ ਨੂੰ ਵੀ ਕਹਿ ਰਹੀ, ਮੈਂ ਕਿਹਾ ਇਹਨਾਂ ਨੂੰ ਜਿੰਨੀ ਦੇਰ ਮਰਜ਼ੀ ਰੱਖ ਲਓ, ਇਹਨਾਂ ਨੇ ਸੈਟਿਸਫਾਈ ਨਹੀਂ ਹੋਣਾ, ਇਹਨਾਂ ਨੂੰ ਧੱਕੇ ਨਾਲ ਹੀ ਇੱਥੋਂ ਕੱਢਣਾ ਪੈਣਾ। ਪਰ ਚਲੋ ਅਜੇ ਖੇਡ ਰਹੀਆਂ ਸੀਗੀਆਂ। ਉੱਧਰ ਸਰਦਾਰ ਸਾਹਿਬ ਵੀ ਆਪਣੀ ਗੇਮ 'ਚ ਬਿਜ਼ੀ ਸੀ। ਇਹਨਾਂ ਨੂੰ ਵੀ ਇਹ ਜਿਹੜੀ ਉਹ ਗ੍ਰਿਪਿੰਗ ਕਰਦੇ ਆ, ਉੱਥੇ ਕੋਇਨ ਵਗੈਰਾ ਫੜਨੇ ਹੁੰਦੇ ਆ ਗ੍ਰਿਪ ਕਰਕੇ, ਤੇ ਇਹ ਵਾਲੀ ਗੇਮ ਦਾ ਬੜਾ ਸ਼ੌਂਕ ਹੈ। ਇਹਨਾਂ ਨੇ ਵੀ ਥੋੜ੍ਹੀ ਦੇਰ ਉਹ ਖੇਡੀ, ਫਿਰ ਥੱਕ ਗਏ ਤੇ ਫਿਰ ਆ ਗਏ ਫੂਡ ਵਾਲੇ ਪਾਸੇ। ਬੱਚਿਆਂ ਨੂੰ ਭੁੱਖ ਲੱਗ ਗਈ, ਖੁਦ ਨੂੰ ਵੀ ਥੋੜ੍ਹੀ ਭੁੱਖ ਲੱਗੀ ਹੋਈ ਸੀ ਤੇ ਫੂਡ ਵਗੈਰਾ ਉੱਥੋਂ ਖਾਧਾ। ਇਹਨਾਂ ਬਰਗਰ ਲਿਆ ਸੀਗਾ ਤੇ ਉਹ ਛੋਟੇ ਫਰੈਂਚ ਫਰਾਈਜ਼ ਦਾ ਉਹ ਖਾਧੀਆਂ। ਫਿਰ ਥੋੜ੍ਹੀ ਸ਼ੋਪਿੰਗ ਕਰ ਸੀ ਇਹਨਾਂ ਵਾਸਤੇ ਲੈਣਾ, ਬੱਚਿਆਂ ਸਟੱਫ ਲੈਣਾ, ਪਰ ਸਭ ਤੋਂ ਅੱਗੇ। ਇਹ ਭੈਣ ਜੀ ਜਿਹੜੇ ਕਿਤੇ ਟਿਕ ਕੇ ਨਹੀਂ ਬਹਿੰਦੇ। ਇੱਥੇ ਆ ਕੇ ਵੀ ਕੋਈ ਆਪਣੇ ਸਾਈਜ਼ ਦਾ ਕੁਛ ਨਹੀਂ ਪਤਾ, ਬਸ ਜੇ ਜੁੱਤੀਆਂ ਦਿਖੀਆਂ ਤੇ ਜੁੱਤੀਆਂ ਵਾਲੇ ਪਾਸੇ, ਜੇ ਕੱਪੜੇ ਦਿਖੇ ਆ ਤੇ ਕੱਪੜੇ ਵਾਲੇ ਪਾਸੇ। ਇੱਧਰ ਮੈਂ ਥੋੜ੍ਹੇ ਆਪਣੇ ਟਸ਼ਨ ਮਾਰ ਰਹੀ ਸੀ, ਮੈਨੂੰ ਪਤਾ ਨਹੀਂ ਕੀ ਹੋਇਆ ਸੀ, ਮੈਂ ਵੀ ਆਪਣੇ ਆਪ 'ਚ ਲੱਗੀ ਹੋਈ। ਫਿਰ ਥੋੜ੍ਹਾ ਜੋ ਵੀ ਸ਼ੋਪਿੰਗ ਕਰਨੀ ਸੀ, ਇਹਨਾਂ ਨੇ ਆਪਣੇ ਲਈ ਖਰੀਦੀ ਸੀ ਇੱਕ ਦੋ ਟੀ-ਸ਼ਰਟ। ਤੇ ਇਹ ਜੂਡੀਓ 'ਚ ਸੇਲ ਲੱਗੀ ਸੀਗੀ, ਤੇ ਤੁਸੀਂ ਵੀ ਜਿਹੜੇ ਕੋਈ ਲਾਗੇ ਹੋ ਅੰਮ੍ਰਿਤਸਰ 'ਚ, ਜਿਹੜੇ ਇਹਨਾਂ ਦਾ ਅਲਫਾ ਵਨ 'ਚ ਜੂਡੀਓ ਵਾਲਿਆਂ ਦਾ ਸ਼ੋਰੂਮ, ਉੱਥੇ ਕਾਫੀ ਵਧੀਆ ਸਟੱਫ ਸਾਨੂੰ ਮਿਲ ਜਾਂਦਾ ਤੇ ਬੜੇ ਵਧੀਆ ਪ੍ਰਾਈਸ ਦੇ ਵਿੱਚ। ਉਹ ਖਰੀਦਿਆ, ਫਿਰ ਵਾਪਸੀ ਕਰ ਲਈ। ਟਾਈਮ ਕਰੀਬ 4, 4:30 ਦਾ ਹੋ ਗਿਆ ਸੀ ਤੇ ਮੈਨੂੰ ਵੀ ਇਹ ਸੀਗਾ ਕਿ ਮਤਲਬ ਘਰੇ ਜਾਣਾ, ਕਿਉਂਕਿ ਅਗਲੇ ਦਿਨ ਨੈਕਸਟ ਫਿਰ ਡਿਊਟੀ ਸੀ ਤੇ ਡਿਊਟੀ ਦੇ ਕਰਕੇ ਫਿਰ ਘਰੇ ਆ ਕੇ ਵੀ ਆਪਣੇ ਕੰਮ ਕਾਰ ਦੇਖਣੇ ਹੁੰਦੇ ਆ, ਤੇ ਘਰੇ ਆ ਕੇ ਰੈਸਟ ਕਰਨ ਦਾ ਤੇ ਟਾਈਮ ਨਹੀਂ ਸੀ। ਇਸ ਕਰਕੇ ਐਨਰਜੀ ਦੀ ਲੋੜ ਸੀ ਤੇ ਆਪਣੀ ਰੱਖੀ ਚਾਹ ਤੇ ਚਾਹ ਪੀਤੀ। ਤੁਸੀਂ ਵੀ ਦੱਸਿਓ ਸਾਰੇ ਜਣੇ, ਕਿਹਨੂੰ ਕਿਹਨੂੰ ਮੇਰੇ ਵਾਂਗੂ ਚਾਹ ਦੀ ਬੜੀ ਕਮੀ ਮਹਿਸੂਸ ਹੁੰਦੀ ਆ। ਤੇ ਚਾਹ ਪੀ ਕੇ ਤੇ ਫਿਰ ਕੀਤੇ ਕੰਮ ਕਾਰ। ਤੇ ਤੁਸੀਂ ਦੱਸਿਓ ਵਲੌਗ ਤੁਹਾਨੂੰ ਕਿਵੇਂ ਦਾ ਲੱਗਾ ਜੀ। Thank.